ਹੈਲੋ ਜੀ, Roj Navi Charcha channel ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਤੇ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਅੱਜ ਆਪਾਂ ਨਵੀਂ ਇੱਕ ਕਹਾਣੀ ਲੈ ਕੇ ਆਏ ਹਾਂ Roj Navi Charcha channel ਦੇ ਉੱਤੇ। ਤੇ ਤੁਹਾਡਾ ਸਾਰਿਆਂ ਦਾ ਬਹੁਤ ਹੀ ਪਿਆਰ ਮਿਲ ਰਿਹਾ ਹੈ ਕਹਾਣੀ ਨੂੰ ਸੁਣਨ ਦੇ ਲਈ। ਮੇਰੀਆਂ ਸਾਰੀਆਂ ਕਹਾਣੀਆਂ ਨੂੰ ਬਹੁਤ ਪਿਆਰ ਮਿਲ ਰਿਹਾ ਹੈ। ਹਾਲੇ ਥੋੜ੍ਹੇ ਵਿਊ ਘੱਟ ਹੀ ਆ ਰਹੇ ਨੇ, ਪਰ ਜਿੰਨੇ ਵੀ ਆ ਰਹੇ ਨੇ ਬਹੁਤ ਵਧੀਆ, ਸਾਰਿਆਂ ਦੇ ਕਮੈਂਟ ਵੀ ਬਹੁਤ ਵਧੀਆ ਆਉਂਦੇ ਨੇ। ਤੇ ਚਲੋ ਜੀ, ਆਪਾਂ ਟਾਈਮ ਵੇਸਟ ਨਾ ਕਰਦੇ ਹੋਏ ਆਪਾਂ ਕਹਾਣੀ ਸ਼ੁਰੂ ਕਰਦੇ ਹਾਂ। ਇਹ ਕਹਾਣੀ ਜਿਹੜੀ ਹੈ, ਇਹ ਕੁਲਦੀਪ ਕੌਰ ਦੀ ਜ਼ਿੰਦਗੀ ਦੀ ਕਹਾਣੀ ਹੈ ਕਿ ਉਹਦੇ ਨਾਲ ਜ਼ਿੰਦਗੀ ਦੇ ਵਿੱਚ ਕਿਸ ਤਰ੍ਹਾਂ ਕਿਸ ਤਰ੍ਹਾਂ ਕਿਵੇਂ ਮਤਲਬ ਕਿ ਹੋਇਆ। ਕੁਲਦੀਪ ਕੌਰ ਜਦੋਂ ਵਿਆਹੀ ਆਈ ਤਾਂ ਉਸ ਟਾਈਮ 'ਤੇ ਕੁਲਦੀਪ ਦੇ ਸਹੁਰਾ ਪਰਿਵਾਰ ਸੀ ਜਿਹੜਾ, ਉਹ ਯੂਪੀ ਦੇ ਵਿੱਚ ਰਹਿੰਦੇ ਸੀਗੇ। ਅਤੇ ਕੁਲਦੀਪ ਦਾ ਜਿਹੜਾ ਘਰ ਵਾਲਾ ਸੀਗਾ ਸੁਖਪਾਲ, ਉਹ ਬਹੁਤ ਹੀ ਮਤਲਬ ਕਿ ਗਲਤ ਆਦਮੀ ਸੀ। ਗਲਤ ਆਦਮੀ ਮਤਲਬ ਕਿ ਬਈ ਦੂਜੀਆਂ ਵੀ ਔਰਤਾਂ ਦੇ ਨਾਲ ਆਉਣਾ ਜਾਣਾ, ਉਹਨਾਂ ਨੂੰ ਘਰ ਲਿਆਉਣਾ ਅਤੇ ਮਤਲਬ ਉਹ ਇਸ ਤਰ੍ਹਾਂ ਦੇ ਗਲਤ ਕੰਮ ਕਰਦਾ ਸੀ, ਜਿਸ ਕਰਕੇ ਕੁਲਦੀਪ ਨੂੰ ਵਿਆਹ ਤੋਂ ਪਹਿਲਾਂ ਨਹੀਂ ਪਤਾ ਸੀ, ਪਰ ਵਿਆਹ ਤੋਂ ਬਾਅਦ ਉਹਨੂੰ ਪਤਾ ਲੱਗਾ। ਤਾਂ ਕੁਲਦੀਪ ਬਹੁਤ ਹੀ ਪਰੇਸ਼ਾਨ ਹੋਣ ਲੱਗੀ। ਤਾਂ ਕੁਲਦੀਪ ਦੇ ਸੱਸ ਸਹੁਰੇ ਨੇ ਉੱਥੋਂ ਆਪਣੀ ਜ਼ਮੀਨ ਵੇਚ ਕੇ ਅਤੇ ਹਿਮਾਚਲ ਦੇ ਵਿੱਚ ਆ ਕੇ ਉਹਨਾਂ ਨੇ ਜ਼ਮੀਨ ਲਈ ਅਤੇ ਹਿਮਾਚਲ ਦੇ ਵਿੱਚ ਆ ਕੇ ਰਹਿਣ ਲੱਗ ਗਏ। ਪਰ ਸੁਖਪਾਲ ਨੇ ਆਪਣੀਆਂ ਹਰਕਤਾਂ ਨਹੀਂ ਛੱਡੀਆਂ। ਸੁਖਪਾਲ ਹਿਮਾਚਲ ਦੇ ਵਿੱਚ ਆ ਕੇ ਵੀ ਉਹੀ ਕੰਮ ਕਰਦਾ ਰਿਹਾ, ਜਿਹਦੇ ਕਰਕੇ ਕੁਲਦੀਪ ਬਹੁਤ ਹੀ ਜ਼ਿਆਦਾ ਅਪਸੈਟ ਔਰ ਬਹੁਤ ਹੀ ਪਰੇਸ਼ਾਨ ਰਹਿਣ ਲੱਗ ਗਈ ਕਿ ਬਿਮਾਰ ਵੀ ਹੋ ਜਾਂਦੀ ਸੀ, ਡਿਪਰੈਸ਼ਨ ਦੇ ਵਿੱਚ ਚਲੀ ਜਾਂਦੀ ਸੀ। ਪਰ ਸੁਖਪਾਲ ਨੇ ਆਪਣੀਆਂ ਹਰਕਤਾਂ ਜਿਹੜੀਆਂ ਉਹ ਨਾ ਛੱਡੀਆਂ ਅਤੇ ਕੁਲਦੀਪ ਇਸ ਚੀਜ਼ ਤੋਂ ਬਹੁਤ ਹੀ ਪਰੇਸ਼ਾਨ ਰਹਿਣ ਲੱਗੀ। 2-4 ਸਾਲ ਹੀ ਹਾਲੇ ਉਹਨਾਂ ਨੂੰ ਹਿਮਾਚਲ ਆਏ ਹੋਏ ਹੋਏ ਸੀਗੇ, ਤਾਂ ਸੁਖਪਾਲ ਨੇ ਬਹੁਤ ਹੀ ਮਤਲਬ ਉਹਦੇ ਨਾਲ ਗਲਤ ਵਿਵਹਾਰ ਕਰਨ ਲੱਗ ਗਿਆ। ਤਾਂ ਉਹਦੇ ਸੱਸ ਸਹੁਰੇ ਨੇ ਫਿਰ ਦੁਖੀ ਹੋ ਕੇ ਉੱਥੋਂ ਜ਼ਮੀਨ ਵੇਚ ਕੇ ਫਿਰ ਉਹ ਪੰਜਾਬ ਦੇ ਵਿੱਚ ਇੱਕ ਛੋਟੇ ਜਿਹੇ ਪਿੰਡ ਦੇ ਵਿੱਚ ਆ ਗਏ।
ਜਿੱਥੇ ਆ ਕੇ ਥੋੜ੍ਹਾ ਜਿਹਾ ਸੁਖਪਾਲ ਦਾ ਰਵੱਈਆ ਜਿਹੜਾ ਸੀ ਉਹ ਸੁਧਰ ਗਿਆ, ਜਾਂ ਤਾਂ ਇਹ ਕਹਿ ਲਓ ਕਿ ਜਿਵੇਂ ਕਿ ਜਵਾਨੀ ਦੇ ਵਿਗੜੇ ਹੋਏ ਪੈਰ ਥੋੜ੍ਹੇ ਜਿਹੇ ਸੁਧਾਰ ਵੱਲ ਨੂੰ ਆ ਗਏ। ਅਤੇ ਉਹ ਉੱਥੇ ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਦੇ ਵਿੱਚ ਆ ਕੇ ਜ਼ਿੰਦਗੀ ਦਾ ਕਾਫੀ ਹਿੱਸਾ ਜਿਹੜਾ ਸੀਗਾ ਗਵਾ ਦਿੱਤਾ ਗਲਤ ਕੰਮਾਂ ਦੇ ਵਿੱਚ। ਪਰ ਚਲੋ, ਜੋ ਸਿਆਣੇ ਕਹਿੰਦੇ ਵੀ ਜਦੋਂ ਜਾਗੋ ਉਦੋਂ ਹੀ ਸਵੇਰਾ। ਚਲੋ, ਉਸ ਪਿੰਡ ਦੇ ਵਿੱਚ ਆ ਕੇ ਥੋੜ੍ਹਾ ਉਹਨੇ ਆਪਣੇ ਆਪ 'ਤੇ ਸੁਧਾਰ ਕੀਤਾ, ਗਲਤ ਕੰਮ ਛੱਡੇ। ਫਿਰ ਉਹ ਆਪਣੇ ਇੱਕ ਉਹਨੇ ਦੁਕਾਨ ਵੀ ਕਰਨ ਲੱਗ ਗਿਆ। ਅਤੇ ਉਸ ਟਾਈਮ ਤੱਕ ਉਹਦਾ ਕੋਈ ਬੱਚਾ ਨਹੀਂ ਸੀ, ਕੁਲਦੀਪ ਦੇ ਕੋਲ ਕੋਈ ਬੱਚਾ ਨਹੀਂ ਹੋਇਆ ਸੀ। ਉੱਥੇ ਆ ਕੇ ਉਹ ਜਿਸ ਪਿੰਡ ਦੇ ਵਿੱਚ ਆਈ ਸੀ, ਉਸ ਪਿੰਡ ਦੇ ਵਿੱਚ ਇੱਕ ਗੁਰਦੁਆਰਾ ਸੀ ਅਤੇ ਉਸ ਗੁਰਦੁਆਰੇ ਦੀ ਬਹੁਤ ਹੀ ਜ਼ਿਆਦਾ ਮਾਨਤਾ ਸੀ। ਅਤੇ ਉਹ ਉਸ ਗੁਰਦੁਆਰੇ ਦੇ ਵਿੱਚ ਰੋਜ਼ ਜਾਂਦੀ। ਤਾਂ ਉਸ ਗੁਰਦੁਆਰੇ ਦੇ ਵਿੱਚ ਜਿਹੜਾ ਪਰਿਵਾਰ ਰਹਿੰਦਾ ਸੀਗਾ, ਉਹ ਚਾਰ ਪੰਜ ਭੈਣ ਭਰਾ ਸੀ, ਪਰ ਉਹਨਾਂ ਨੇ ਕਿਸੇ ਨੇ ਵੀ ਸ਼ਾਦੀ ਨਹੀਂ ਕੀਤੀ ਸੀ। ਜਿਸ ਟਾਈਮ 'ਤੇ ਕੁਲਦੀਪ ਉਸ ਪਿੰਡ ਦੇ ਵਿੱਚ ਆਈ, ਉਸ ਟਾਈਮ 'ਤੇ ਉਹ ਚਾਰ ਭੈਣ ਭਰਾ ਸੀ। ਇੱਕ ਭਰਾ ਉਹਨਾਂ ਦਾ ਡੈਥ ਹੋ ਗਈ ਸੀ ਅਤੇ ਦੋ ਭੈਣਾਂ ਅਤੇ ਦੋ ਭਰਾ ਹਜੇ ਹੈਗੇ ਸੀ। ਜਿਹੜੀ ਉਹਨਾਂ ਦੀ ਭੈਣ ਸੀਗੀ ਸਭ ਤੋਂ ਵੱਡੀ, ਉਹ ਬਹੁਤ ਹੀ ਮਤਲਬ ਗੁਰਦੁਆਰੇ ਦੇ ਵਿੱਚ ਰਹਿੰਦੀ ਸੀ। ਜਿਹੜੀ ਉਹ ਭੈਣ, ਉਹ ਮਤਲਬ ਕਿ ਬਹੁਤ ਰੂਡ ਲੋਕਾਂ ਦੇ ਨਾਲ ਬੋਲਦੀ ਸੀ, ਬੜੇ ਸਖਤ ਸੁਭਾਅ ਦੀ ਸੀਗੀ ਅਤੇ ਬਹੁਤ ਮਤਲਬ ਕਿਸੇ ਨੂੰ ਐਂ ਗਲਤ ਨਹੀਂ ਬੋਲਦੀ ਸੀ। ਪਰ ਲੋਕਾਂ ਦਾ ਕਹਿਣਾ ਸੀਗਾ ਕਿ ਉਹ ਜਦੋਂ ਕਿਸੇ ਦੇ ਨਾਲ ਰੂਡ ਬੋਲਦੀ ਹੈ, ਸਖਤ ਬੋਲਦੀ ਹੈ, ਕਿਸੇ ਨੂੰ ਮੰਦਾ ਬਚਨ ਬੋਲ ਦਿੱਤਾ ਤਾਂ ਉਹ ਵੀ ਪੂਰਾ ਹੋ ਜਾਣਾ, ਜੇ ਚੰਗਾ ਵਚਨ ਬੋਲ ਦਿੱਤਾ ਤਾਂ ਉਹ ਵੀ ਪੂਰਾ ਹੋ ਜਾਣਾ। ਅਤੇ ਲੋਕ ਡਰ, ਮਤਲਬ ਕਿ ਲੋਕ ਉਹਦੀ ਇੱਜ਼ਤ ਬਹੁਤ ਕਰਦੇ ਸੀਗੇ ਅਤੇ ਲੋਕ ਸਨਮਾਨ ਵੀ ਬਹੁਤ ਕਰਦੇ ਸੀਗੇ, ਪਰ ਡਰਦਾ ਹੋਇਆ ਕੋਈ ਵੀ ਉਹਨਾਂ ਦੀ ਅੱਗੇ ਕੁਛ ਗਲਤ ਵੀ ਕਦੇ ਨਹੀਂ ਕੁਛ ਵੀ ਬੋਲਦੇ ਸੀਗੇ, ਪਰ ਉਹਦੀ ਇੱਜ਼ਤ ਬਹੁਤ ਕਰਦੇ ਸੀਗੇ, ਕਿਉਂਕਿ ਸ਼ਾਇਦ ਪਰਮਾਤਮਾ ਨੇ ਉਹਦੇ ਅੰਦਰ ਇੱਕ ਐਸਾ ਮਤਲਬ ਉਹ ਰੂਹ ਸੀਗੀ ਕਿ ਉਹਦਾ ਬੋਲਿਆ ਹੋਇਆ ਵਚਨ ਜਿਹੜਾ ਸੀ ਉਹ ਪੂਰਾ ਹੋ ਜਾਂਦਾ ਸੀ। ਤਾਂ ਕੁਲਦੀਪ ਰੋਜ਼ ਉਸ ਗੁਰਦੁਆਰੇ 'ਚ ਜਾਂਦੀ, ਤਾਂ ਉਹਨੇ ਇੱਕ ਦਿਨ ਕਹਿ ਦਿੱਤਾ ਕਿ ਜਾ, ਬਹੁਤ ਤੂੰ ਖਾ ਲਏ ਨੇ ਧੱਕੇ ਅਤੇ ਹੁਣ ਤੈਨੂੰ ਪਰਮਾਤਮਾ ਤੇਰੇ ਉੱਤੇ ਨਜ਼ਰ ਕਰ ਦੇਗਾ। ਚਲੋ ਜੀ, ਉਹਦੀ ਕੁਲਦੀਪ ਦੇ ਘਰ ਇੱਕ ਬੇਟੀ ਨੇ ਜਨਮ ਲਿਆ ਔਰ 2 ਸਾਲ ਬਾਅਦ ਕੁਲਦੀਪ ਦੇ ਘਰ ਇੱਕ ਬੇਟੇ ਨੇ ਜਨਮ ਲਿਆ। ਦੋ ਬੱਚੇ ਹੋ ਗਏ। ਸੁਖਪਾਲ ਦੀਆਂ ਆਦਤਾਂ ਸੁਧਰ ਗਈਆਂ।
ਹੌਲੀ ਹੌਲੀ ਟਾਈਮ ਜਿਹੜਾ ਸੀਗਾ ਬੜਾ ਵਧੀਆ ਨਿਕਲਣ ਲੱਗ ਗਿਆ ਤੇ ਕੁਲਦੀਪ ਨੂੰ ਲੱਗਾ ਕਿ ਹੁਣ ਮੇਰੀ ਜ਼ਿੰਦਗੀ ਦੇ ਵਿੱਚ ਸਕੂਨ ਆ ਗਿਆ ਹੈ। ਚਲੋ ਜੀ, ਥੋੜ੍ਹਾ ਟਾਈਮ ਨਿਕਲਿਆ, ਬੱਚੇ ਵੱਡੇ ਹੋ ਗਏ, ਬੱਚਿਆਂ ਨੇ ਜਿੰਨੀ ਕੁ ਪੜ੍ਹਾਈ ਲਿਖਾਈ ਕਰਨੀ ਸੀ ਬੱਚਿਆਂ ਨੇ ਪੜ੍ਹਾਈ ਲਿਖਾਈ ਵੀ ਕਰ ਲਈ। ਪਰ ਵਕਤ ਨੇ ਫਿਰ ਆਪਣਾ ਦੌਰ ਦਿਖਾ ਦਿੱਤਾ ਕੁਲਦੀਪ ਨੂੰ। ਐਸਾ ਵਕਤ ਪਲਟਿਆ ਕਿ ਕੁਲਦੀਪ ਨੇ ਬੇਟੀ ਦੀ ਸ਼ਾਦੀ ਕਰ ਦਿੱਤੀ। ਬੇਟੀ ਦੀ ਬਹੁਤ ਵਧੀਆ ਘਰ ਦੇ ਵਿੱਚ ਸ਼ਾਦੀ ਕੀਤੀ ਤਾਂ ਬੇਟੀ ਆਪਣੇ ਘਰੇ ਬਹੁਤ ਹੀ ਸੁਖੀ ਸੀ। ਪਰ ਕੁਲਦੀਪ ਦਾ ਬੇਟਾ ਜਿਹੜਾ ਸੀਗਾ ਉਹ ਨਸ਼ਿਆਂ ਦੇ ਵਿੱਚ ਪੈ ਗਿਆ। ਐਸੀ ਨਸ਼ੇ ਦੀ ਲਤ ਲੱਗ ਗਈ ਕਿ ਕੁਛ ਵੀ ਕਿਸੇ ਵੀ ਤਰ੍ਹਾਂ ਉਹਨੂੰ ਸਮਝਾਉਣਾ ਬੁਝਾਉਣਾ ਤੋਂ ਉਹ ਬਾਹਰ ਹੋ ਗਿਆ ਸੀ। ਕੁਲਦੀਪ ਨੇ ਸੋਚਿਆ ਕਿ ਚਲੋ ਕਿਉਂ ਨਾ ਇਹਦੀ ਸ਼ਾਦੀ ਕਰ ਦਿੱਤੀ ਜਾਏ। ਨੇੜੇ ਦੇ ਹੀ ਪਿੰਡ ਦੇ ਵਿੱਚ ਇੱਕ ਲੜਕੀ ਦਾ ਰਿਸ਼ਤਾ ਆਇਆ ਤੇ ਉਹਨਾਂ ਨੇ ਹਾਂ ਕਰ ਦਿੱਤੀ ਤੇ ਚਲੋ ਜੀ, ਕੁਲਦੀਪ ਨੇ ਆਪਣੇ ਬੇਟੇ ਦੀ ਸ਼ਾਦੀ ਕਰ ਦਿੱਤੀ। ਪਰ ਬੇਟਾ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਇਆ। ਨਸ਼ਾ ਇੰਨਾ ਜ਼ਿਆਦਾ ਕਰਦਾ ਸੀ, ਇੰਨਾ ਜ਼ਿਆਦਾ ਨਸ਼ਾ ਕਰਦਾ ਸੀ ਨਾ ਕਿ ਕਦੀ ਮਤਲਬ ਕਿ ਘਰ ਦੇ ਬਰਤਨ ਵੇਚਣ ਤੱਕ ਦੀ ਨੌਬਤ ਲੈ ਆਉਂਦਾ ਸੀ ਕਿ ਜੇ ਉਹਨੂੰ ਪੈਸੇ ਨਹੀਂ ਦਿੰਦੇ ਸੀ ਤਾਂ ਉਹ ਕੁਛ ਨਾ ਕੁਛ ਘਰੋਂ ਚੁੱਕ ਕੇ ਲਿਜਾ ਕੇ ਚੀਜ਼ ਬਾਹਰ ਸਮਾਨ ਵੇਚ ਦਿੰਦਾ ਸੀ। ਇੰਨਾ ਬੁਰਾ ਹਾਲ ਹੋ ਗਿਆ ਸੀ ਉਹਦੇ ਨਸ਼ੇ ਦਾ। ਜਦੋਂ ਉਹਦੇ ਕੁਲਦੀਪ ਦੀ ਨੂੰਹ ਨੇ ਇਹ ਸਾਰਾ ਕੁਛ ਦੇਖਿਆ ਤਾਂ ਕੁਲਦੀਪ ਦੀ ਨੂੰਹ ਨੇ ਕਿਹਾ ਕਿ ਮੈਂ ਹੁਣ ਇੱਥੇ ਨਹੀਂ ਰਹਿ ਸਕਦੀ, ਕਿ ਮੇਰਾ ਆਦਮੀ ਨਸ਼ਾ ਇੰਨਾ ਜ਼ਿਆਦਾ ਕਰਦਾ ਹੈ, ਮੇਰੇ ਨਾਲ ਕੋਈ ਗੱਲਬਾਤ ਹੀ ਨਹੀਂ ਕਰਦਾ, ਨਸ਼ੇ ਦੇ ਨਾਲ ਹੀ ਮੂੰਹ 'ਤੇ ਮੂੰਹ ਪਿਆ ਰਹਿੰਦਾ ਹੈ, ਮੈਂ ਇਸ ਘਰ ਦੇ ਵਿੱਚ ਨਹੀਂ ਰਹਿਣਾ। ਕੁਲਦੀਪ ਦੀ ਨੂੰਹ ਦੇ ਘਰ ਬੱਚਾ ਹੋਣ ਵਾਲਾ ਸੀ ਤਾਂ ਉਹ ਇੱਕ ਦਿਨ ਆਪਣੇ ਪੇਕੇ ਗਈ ਔਰ ਉੱਥੇ ਜਾ ਕੇ ਉਹਨੇ ਅਬੋਰਸ਼ਨ ਕਰਵਾ ਲਿਆ ਤੇ ਉਸ ਤੋਂ ਬਾਅਦ ਉਹ ਵਾਪਸ ਹੀ ਨਹੀਂ ਆਈ। ਕਈ ਵਾਰਾਂ ਉਹ ਲੈਣ ਗਏ ਪਰ ਉਹ ਵਾਪਸ ਨਹੀਂ ਆਈ। ਉਹਨੇ ਕਿਹਾ ਕਿ ਮੈਂ ਉਸ ਘਰ ਦੇ ਵਿੱਚ ਨਹੀਂ ਰਹਿ ਸਕਦੀ ਗੀ, ਕਿਉਂਕਿ ਤੁਹਾਡੇ ਬੇਟੇ ਦੇ ਨਾਲ ਮੈਂ ਗੁਜ਼ਾਰਾ ਨਹੀਂ ਕਰ ਸਕਦੀ, ਇੱਕ ਨਸ਼ੇੜੀ ਦੇ ਨਾਲ। ਪਰ ਉਹ ਕੁਲਦੀਪ ਦੇ ਬੇਟੇ ਨੂੰ ਫਿਰ ਵੀ ਕੋਈ ਅਸਰ ਨਹੀਂ ਹੋਇਆ ਕਿ ਮੇਰੀ ਘਰਵਾਲੀ ਛੱਡ ਕੇ ਚਲੀ ਗਈ ਹੈ ਜਾਂ ਕਿਸ ਤਰ੍ਹਾਂ। ਉਹ ਆਪਣੇ ਨਸ਼ੇ 'ਤੇ ਉਵੇਂ ਹੀ ਲੱਗਾ ਰਿਹਾ। ਘਰਵਾਲੀ ਦੇ ਜਾਣ ਤੋਂ 6 ਮਹੀਨੇ ਬਾਅਦ ਕੁਲਦੀਪ ਦਾ ਬੇਟਾ ਬਿਮਾਰ ਹੋ ਗਿਆ। ਉਹਦੇ ਬੈਕ 'ਤੇ ਕੋਈ ਫੋੜਾ ਨਿਕਲ ਆਇਆ, ਕਾਫੀ ਜ਼ਿਆਦਾ ਇਨਫੈਕਸ਼ਨ ਜਿਹੜਾ ਸੀਗਾ ਫੋੜੇ ਦਾ ਫੈਲ ਗਿਆ, ਤਾਂ ਉਹਨੂੰ ਹਸਪੀਟਲ ਦੇ ਵਿੱਚ ਐਡਮਿਟ ਕਰਵਾਇਆ। ਘੱਟ ਤੋਂ ਘੱਟ ਵੀ ਉਹਨੂੰ ਮਹੀਨਾ ਦਿਨ ਹਸਪੀਟਲ ਦੇ ਵਿੱਚ ਰੱਖਿਆ। ਥੋੜ੍ਹਾ ਹੌਲੀ ਹੌਲੀ ਜ਼ਖਮ ਠੀਕ ਹੋਣ ਲੱਗ ਗਿਆ ਤਾਂ ਘਰ ਛੁੱਟੀ ਲੈ ਕੇ ਘਰੇ ਆ ਗਏ।
ਜ਼ਖਮ ਥੋੜ੍ਹਾ ਠੀਕ ਹੋ ਗਿਆ। 10-15 ਦਿਨ ਉਹ ਘਰੇ ਰਿਹਾ, ਜ਼ਖਮ ਵਧੀਆ ਠੀਕ ਹੋ ਗਿਆ। ਤਾਂ ਇੱਕ ਦਿਨ ਅਚਾਨਕ ਬੈਠਾ ਬੈਠਾ ਆਪਣੀ ਮਾਂ ਨੂੰ ਕਹਿੰਦਾ ਕਿ ਮੈਨੂੰ ਖਾਣਾ ਦੇ ਦੇ, ਮੈਂ ਕਿਸੇ ਕੰਮ ਜਾਣਾ। ਅਤੇ ਉਹਦੀ ਮਾਂ ਨੇ ਕਿਹਾ, ਅੱਛਾ ਠੀਕ ਹੈ, ਮੈਂ ਹੁਣੇ ਬਣਾ ਕੇ ਦਿੰਦੀ ਹਾਂ ਖਾਣਾ। ਅਤੇ ਕੁਲਦੀਪ ਨੇ ਫਟਾਫਟ ਖਾਣਾ ਬਣਾ ਕੇ ਦੇ ਦਿੱਤਾ। ਤਾਂ ਉਹ ਖਾਣਾ ਖਾ ਕੇ ਆਪਣੇ ਘਰ ਤੋਂ ਬਾਹਰ ਜਦੋਂ ਨਿਕਲਿਆ ਤਾਂ ਸਾਰਿਆਂ ਨੇ ਉਹਨੂੰ ਬਾਹਰ ਜਾਂਦੇ ਹੋਏ ਦੇਖਿਆ, ਅਤੇ ਪਰ ਕੁਲਦੀਪ ਨੂੰ ਪਤਾ ਨਹੀਂ ਲੱਗਾ ਕਿ ਉਹ ਕਿਹੜੇ ਪਾਸੇ ਨੂੰ ਬਾਹਰ ਗਿਆ ਹੈ, ਕਿਉਂਕਿ ਉਹਨੂੰ ਇਹ ਸੀਗਾ ਕਿ ਇਹ ਨਸ਼ਾ ਕਰਨ ਵਾਸਤੇ ਬਾਹਰ ਜਾ ਰਿਹਾ ਹੈ। ਤਾਂ ਕੁਲਦੀਪ ਵੀ ਉਸੇ ਟਾਈਮ ਹੀ ਫਟਾਫਟ ਬਾਹਰ ਨਿਕਲੀ ਦੇਖਣ ਵਾਸਤੇ ਕਿ ਇਹ ਕਿਹੜੇ ਪਾਸੇ ਜਾ ਰਿਹਾ ਹੈ, ਪਰ ਕੁਲਦੀਪ ਨੂੰ ਉਹ ਨਜ਼ਰ ਨਹੀਂ ਆਇਆ। ਉਸ ਤੋਂ ਬਾਅਦ ਘਰ ਦੇ ਸਾਰੇ ਮੈਂਬਰ, ਉਹਦੇ ਦਿਓਰ, ਜੇਠ, ਹੋਰ ਵੀ ਬੱਚੇ ਸਾਰੇ ਉਹਦੇ ਪਿੱਛੇ ਗਏ ਕਿ ਉਹ ਕਿਹੜੇ ਪਾਸੇ ਗਿਆ ਹੈ, ਉਹਨੂੰ ਦੇਖੀਏ, ਪਰ ਉਹ ਦਿਸਿਆ ਹੀ ਨਹੀਂ। ਪਤਾ ਨਹੀਂ ਪਰਮਾਤਮਾ ਦਾ ਕੀ ਰੰਗ ਸੀ ਕਿ ਬਾਕੀ ਸਾਰੇ ਲੋਕਾਂ ਨੇ ਉਹਨੂੰ ਦੇਖਿਆ, ਪਰ ਘਰ ਵਾਲੇ ਪਰਿਵਾਰ ਦੇ ਮੈਂਬਰ ਕਿਸੇ ਨੂੰ ਵੀ ਉਹ ਨਜ਼ਰ ਨਹੀਂ ਆਇਆ ਕਿ ਉਹ ਕਿਹੜੇ ਪਾਸੇ ਗਿਆ ਹੈ। ਲਓ ਜੀ, ਉਸੇ ਦਿਨ ਉਹ ਲੱਭਣ ਲੱਗ ਗਏ, ਪਰ ਉਹ ਮਿਲਿਆ ਹੀ ਨਹੀਂ। ਕਾਫੀ ਦਿਨ ਨਿਕਲ ਗਏ, 15-20 ਦਿਨ ਨਿਕਲ ਗਏ, ਚਾਰ ਚੁਫੇਰੇ ਲੱਭਦੇ ਰਹੇ, ਲੱਭਦੇ ਰਹੇ। ਫਿਰ ਇੱਕ ਦਿਨ ਇੱਕ ਮਤਲਬ ਕਿਸੇ ਦੇ ਦਿਮਾਗ ਦੇ ਵਿੱਚ ਆਇਆ ਕਿ ਕਿਉਂ ਨਾ ਜਿੱਥੇ ਜਿੱਥੇ ਵੀ ਕੈਮਰੇ ਲੱਗੇ ਹੋਏ ਨੇ ਪਿੰਡ ਦੇ ਵਿੱਚ, ਪਿੰਡ ਕਾਫੀ ਵੱਡਾ ਸੀ, ਕਸਬਾ ਟਾਈਪ ਸੀ, ਅਤੇ ਪਿੰਡ ਦੇ ਵਿੱਚ ਜਗ੍ਹਾ ਜਗ੍ਹਾ ਕਿਤੇ ਨਾ ਕਿਤੇ ਕੋਰਨਰਾਂ ਦੇ ਵਿੱਚ ਕੈਮਰੇ ਜਿਹੜੇ ਸੀ, CCTV ਲੱਗੇ ਹੋਏ ਸੀਗੇ। ਅਤੇ ਜਦੋਂ ਉਹ ਉਹਨਾਂ ਨੇ ਚੈੱਕ ਕੀਤੇ ਤਾਂ ਉਹ ਇੱਕ ਜਗ੍ਹਾ 'ਤੇ ਉਹ ਜਾਂਦਾ ਹੋਇਆ ਦਿਸ ਰਿਹਾ ਹੈ, ਉਸ ਤੋਂ ਅੱਗੇ ਜਾ ਕੇ ਕੈਮਰਾ ਖਰਾਬ ਹੋ ਗਿਆ ਜਾਂ ਕੀ ਹੋ ਗਿਆ ਕੁਛ ਨਹੀਂ ਪਤਾ, ਉਸ ਤੋਂ ਅੱਗੇ ਉਹ ਨਜ਼ਰ ਨਹੀਂ ਆਇਆ। ਕਾਫੀ ਦਿਨ ਲੰਘ ਗਏ, ਉਹਨਾਂ ਨੇ ਰਿਪੋਰਟ ਵੀ ਕਰਵਾ ਦਿੱਤੀ, ਰਿਸ਼ਤੇਦਾਰਾਂ ਨੂੰ ਵੀ ਸਾਰਿਆਂ ਨੂੰ ਫੋਨ ਕਰਕੇ ਪੁੱਛ ਲਿਆ, ਪਰ ਉਹ ਕਿਤੇ ਮਿਲਿਆ ਹੀ ਨਹੀਂ। ਮਹੀਨਾ ਦਿਨ ਲੰਘ ਗਿਆ, ਕੁਲਦੀਪ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ ਕਿ ਪਤਾ ਨਹੀਂ ਕਿੱਥੇ ਚਲਾ ਗਿਆ ਹੈ, ਕਿਉਂਕਿ ਮਾਂ ਵਾਸਤੇ ਬੇਟਾ ਚੰਗਾ ਹੋਵੇ ਜਾਂ ਮਾੜਾ ਹੋਵੇ, ਮਾਂ ਦੀ ਜਾਨ ਉਹਦੇ ਬੇਟੇ ਦੇ ਵਿੱਚ ਹੀ ਵਸਦੀ ਹੈ। ਕੁਛ ਦਿਨ ਪਏ, 15-20 ਦਿਨ ਬਾਅਦ ਪਤਾ ਲੱਗਾ ਕਿ ਉੱਥੇ ਹੀ ਪਿੰਡ ਦੇ ਵਿੱਚ ਇੱਕ ਛੱਪੜ, ਜਿਹੜੇ ਪਾਸੇ ਉਹ ਗਿਆ ਸੀ, ਛੱਪੜ ਤੋਂ ਉਹ ਅੱਗੇ ਜਾਂਦਾ ਹੋਇਆ ਨਜ਼ਰ ਆਇਆ ਸੀ। ਪਰ ਬਾਅਦ ਵਿੱਚ ਉਹਨਾਂ ਨਾਲ ਕੀ ਹਾਦਸਾ ਹੋਇਆ, ਕਦੋਂ ਹੋਇਆ, ਕਿਵੇਂ ਹੋਇਆ, ਉਹ ਅੱਜ ਤੀਕਰ ਇੱਕ ਪਹੇਲੀ ਹੀ ਬਣੀ ਰਹਿ ਗਈ। 15 ਦਿਨ ਬਾਅਦ ਜਦੋਂ ਉਹਨਾਂ ਨੂੰ ਥਾਣੇ ਤੋਂ ਫੋਨ ਆਉਂਦਾ ਹੈ ਕਿ ਜੀ ਇਸ ਤਰ੍ਹਾਂ ਇਸ ਤਰ੍ਹਾਂ ਇੱਕ ਛੱਪੜ ਦੇ ਵਿੱਚੋਂ ਲਾਸ਼ ਮਿਲੀ ਹੈ ਤੇ ਆ ਕੇ ਦੇਖੋ ਕਿ ਕੋਈ ਤੁਹਾਡਾ ਬੱਚਾ ਤਾਂ ਨਹੀਂ, ਕਿਉਂਕਿ ਲਾਸ਼ ਜਿਹੜੀ ਸੀਗੀ ਉਹ ਬਹੁਤ ਜ਼ਿਆਦਾ ਖਰਾਬ ਹੋ ਚੁੱਕੀ ਸੀਗੀ ਕਿ ਉਹਦਾ ਮੂੰਹ ਸਿਰ ਜਿਹੜਾ ਸੀਗਾ ਉਹ ਮਤਲਬ ਕਿ ਛੱਪੜ ਦੇ ਵਿੱਚ ਡੱਡੂ ਮੱਛੀਆਂ ਜੋ ਵੀ ਸੀ, ਮਤਲਬ ਉਹਦਾ ਫੇਸ ਜਿਹੜਾ ਸੀ ਬਹੁਤ ਜ਼ਿਆਦਾ ਖਰਾਬ ਹੋ ਚੁੱਕਾ ਸੀ ਤੇ ਫੇਸ ਉਹਦਾ ਪਹਿਚਾਣ ਦੇ ਵਿੱਚ ਨਹੀਂ ਆ ਰਿਹਾ ਸੀ। ਜਦੋਂ ਉਹਨਾਂ ਨੂੰ ਫੋਨ ਆਇਆ, ਫਟਾਫਟ ਸਾਰਾ ਪਰਿਵਾਰ ਛੱਪੜ ਦੇ ਵੱਲ ਫਟਾਫਟ ਭੱਜੇ, ਜਾ ਕੇ ਦੇਖਿਆ ਤੇ ਮਾਂ ਨੂੰ, ਕੁਲਦੀਪ ਨੂੰ ਕਹਿਣ ਲੱਗੇ ਕਿ ਮਾਤਾ ਜੀ, ਤੁਸੀਂ ਹਜੇ ਨਾ ਜਾਓ, ਤੁਸੀਂ ਇੱਥੇ ਹੀ ਠਹਿਰੋ। ਬਾਕੀ ਪਰਿਵਾਰ ਦੇ ਦੋ ਮੈਂਬਰਾਂ ਨੇ ਦੇਖਿਆ ਤੇ ਉਹਨਾਂ ਨੇ ਕਿਹਾ ਕਿ ਇਹ ਲਾਸ਼ ਸਾਡੀ ਨਹੀਂ ਹੈ। ਫਿਰ ਕੁਲਦੀਪ ਦੇ ਜੇਠ ਦੀ ਲੜਕੀ ਅੱਗੇ ਹੋਈ ਤੇ ਉਹਨੇ ਇੱਕਦਮ ਜਦੋਂ ਥੋੜ੍ਹਾ ਜਿਹਾ ਕੱਪੜਿਆਂ ਤੋਂ ਹਲਕੀ ਜਿਹੀ, ਜਦੋਂ ਉਹਨਾਂ ਨੇ ਪਾਣੀ ਪਾ ਕੇ ਲਾਸ਼ ਨੂੰ ਥੋੜ੍ਹਾ ਜਿਹਾ ਧੋਤਾ, ਉੱਤੇ ਪਾਣੀ ਪਾਇਆ ਤੇ ਹਲਕੀ ਜਿਹੀ ਕੱਪੜੇ ਦੀ ਜਦੋਂ ਪਛਾਣ ਆਈ ਤਾਂ ਉਹਨਾਂ ਦੇ ਜੇਠ ਦੀ ਲੜਕੀ, ਕੁਲਦੀਪ ਦੇ ਜੇਠ ਦੀ ਲੜਕੀ ਨੇ ਕਿਹਾ ਕਿ ਇਹੀ ਲਾਸ਼ ਸਾਡੀ ਹੈ ਤੇ ਸਾਰਿਆਂ ਨੇ ਕਿਹਾ ਕਿ ਨਹੀਂ, ਇਹ ਸਾਡੀ ਲਾਸ਼ ਨਹੀਂ ਹੈ। ਤਾਂ ਉਹਨੇ ਥੋੜ੍ਹਾ ਜਿਹਾ ਕਮੀਜ਼ ਚੁੱਕਿਆ ਤਾਂ ਉਹ ਉਹਦੇ ਜ਼ਖਮ ਦਾ ਜਿਹੜਾ ਨਿਸ਼ਾਨ ਸੀਗਾ, ਉਹ ਪੱਟੀ ਬੰਨੀ ਹੋਈ ਸੀਗੀ, ਹਜੇ ਜ਼ਖਮ ਪੂਰਾ ਠੀਕ ਨਹੀਂ ਹੋਇਆ ਸੀ। ਜਿਹੜਾ ਉਹਦੀ ਬੈਕ ਤੇ ਫੋੜਾ ਹੋ ਗਿਆ ਸੀ, ਉਹਦਾ ਜ਼ਖਮ ਹਜੇ ਠੀਕ ਨਹੀਂ ਹੋਇਆ ਸੀ ਤੇ ਉਹ ਪੱਟੀ ਉਵੇਂ ਹੀ ਬੰਨੀ ਹੋਈ ਸੀ, ਕੁਝ ਕੁ ਪੱਟੀ ਗਲ ਗਈ ਸੀ ਤੇ ਉਸ ਪੱਟੀ ਤੋਂ ਪਤਾ ਲੱਗਾ ਕਿ ਹਾਂ, ਉਹ ਲਾਸ਼ ਉਹਨਾਂ ਦੀ ਹੈ। ਲਾਸ਼ ਇੰਨੀ ਜ਼ਿਆਦਾ ਖਰਾਬ ਹੋ ਚੁੱਕੀ ਸੀ ਕਿ ਲਾਸ਼ ਨੂੰ ਘਰੇ ਨਹੀਂ ਲਿਆ ਸਕਦੇ ਸੀ। ਲਾਸ਼ ਮਿਲੀ ਵੀ ਕਿੱਥੇ ਕਿ ਇੱਕ ਪਾਸੇ ਸ਼ਮਸ਼ਾਨ ਹੈ, ਸ਼ਮਸ਼ਾਨ ਘਾਟ ਹੈ ਔਰ ਇੱਕ ਪਾਸੇ ਛੱਪੜ ਹੈ। ਉੱਥੇ ਹੀ ਛੱਪੜ ਦੇ ਵਿੱਚੋਂ ਲਾਸ਼ ਨੂੰ ਬਾਹਰ ਕੱਢ ਕੇ ਉੱਥੇ ਹੀ ਪਾਣੀ ਦੇ ਨਾਲ ਧੋ ਧਾ ਕੇ ਥੋੜ੍ਹਾ ਜਿਹਾ ਔਰ ਹਲਕੇ ਫੁਲਕੇ ਕੱਪੜੇ ਸਿਰਫ ਉੱਪਰ ਹੀ ਰੱਖ ਦਿੱਤੇ, ਕਿਉਂਕਿ ਲਾਸ਼ ਨੂੰ ਕੱਪੜੇ ਪਾਉਣ ਵਾਲੀ ਵੀ ਹਾਲਤ ਨਹੀਂ ਸੀ। ਉਸੇ ਦਿਨ ਹੀ ਉਹਨਾਂ ਨੇ 12 ਵਜੇ ਉਹਨਾਂ ਨੂੰ ਫੋਨ ਆਇਆ ਸੀ ਤੇ ਸ਼ਾਮ ਨੂੰ 4 ਵਜੇ ਨੂੰ ਉਹਨਾਂ ਨੇ ਸੰਸਕਾਰ ਵੀ ਕਰ ਦਿੱਤਾ, ਕਿਉਂਕਿ ਲਾਸ਼ ਪਛਾਣ ਦੇ ਵਿੱਚ ਆ ਗਈ। ਕੁਲਦੀਪ ਦੀ ਜ਼ਿੰਦਗੀ ਦੀ ਕਹਾਣੀ ਖਤਮ ਹੋ ਗਈ ਇੱਕ ਤਰ੍ਹਾਂ ਦੀ, ਕਿਉਂਕਿ ਕੁਲਦੀਪ ਨੂੰ ਇੱਕ ਉਮੀਦ ਸੀ ਕਿ ਮੇਰਾ ਬੇਟਾ ਇੱਕ ਦਿਨ ਆ ਜਾਏਗਾ, ਉਹ ਠੀਕ ਹੋ ਜਾਏਗਾ। ਪਰ ਬੇਟਾ ਆਇਆ, ਕਿਸ ਹਾਲ ਦੇ ਵਿੱਚ ਆਇਆ ਕਿ ਉਹਨੂੰ ਘਰ ਦੇ ਵਿੱਚੋਂ ਅਰਥੀ ਦੇ ਉੱਤੇ ਲਿਜਾਣਾ ਵੀ ਨਸੀਬ ਨਹੀਂ ਹੋਇਆ, ਮਾਂ-ਬਾਪ ਦਾ ਕੰਧਾ ਵੀ ਨਸੀਬ ਨਹੀਂ ਹੋਇਆ। ਖੁਦ ਹੀ ਉਹ ਸ਼ਮਸ਼ਾਨ ਘਾਟ ਦੇ ਕੋਲ ਜਾ ਕੇ ਹੀ ਛੱਪੜ ਦੇ ਵਿੱਚ ਕਿਸ ਤਰ੍ਹਾਂ ਉਹਦੀ ਡੈਥ ਹੋਈ, ਅੱਜ ਤੱਕ ਉਹ ਇੱਕ ਕਹਾਣੀ ਜਿਹੜੀ ਹੈ ਅਧੂਰੀ ਹੈ। ਪਤਾ ਹੀ ਨਹੀਂ ਕਿ ਉਹਨੂੰ ਹੋਇਆ ਕੀ, ਕੀ ਉਹਦੇ ਨਾਲ ਹਾਦਸਾ ਹੋਇਆ। ਉੱਥੋਂ ਦੇ ਸਾਰੇ ਸੀਸੀਟੀਵੀ ਦੁਬਾਰਾ ਚੈੱਕ ਕੀਤੇ ਗਏ, 15 ਦਿਨ ਬਾਅਦ ਦੇ ਵੀ ਦੇਖੇ ਗਏ, ਪਹਿਲਾਂ ਦੇ ਵੀ ਦੇਖੇ ਗਏ, ਪਰ ਬਿਲਕੁਲ ਉੱਥੇ ਕੋਈ ਵੀ ਉਹਨਾਂ ਨੂੰ ਸੁਰਾਗ ਜਿਹੜਾ ਹੈ ਉਹ ਨਹੀਂ ਮਿਲਿਆ। ਤੇ ਕੁਲਦੀਪ ਕੌਰ ਅੱਜ ਵੀ ਉਸੇ ਤਰ੍ਹਾਂ ਵਿਲਕਦੀ ਪਈ ਹੈ, ਕਿਉਂਕਿ ਇਹ ਕਹਾਣੀ ਜਿਹੜੀ ਹੈ ਕੋਈ ਜ਼ਿਆਦਾ ਪੁਰਾਣੀ ਨਹੀਂ ਹੈ, 3 ਕੁ ਮਹੀਨੇ ਪੁਰਾਣੀ ਕਹਾਣੀ ਹੈ।
ਤੇ ਕੁਲਦੀਪ ਕੌਰ ਦੀ ਜ਼ਿੰਦਗੀ ਦਾ ਦੁੱਖ ਜਿਹੜਾ ਸੀ, ਉਹ ਕਦੇ ਖਤਮ ਹੀ ਨਹੀਂ ਹੋਇਆ। ਜਿਹੜੇ ਚਾਰ ਕੁ ਦਿਨ ਕੁਲਦੀਪ ਦੀ ਜ਼ਿੰਦਗੀ ਦੇ ਸੁੱਖ ਦੇ ਆਏ ਸੀਗੇ, ਉਹ ਐਸੇ ਦੁੱਖ ਦੇ ਵਿੱਚ ਤਬਦੀਲ ਹੋ ਗਏ ਨੇ ਕਿ ਕਮਲੀ ਔਰ ਝੱਲੀ ਹੋਈ ਫਿਰਦੀ ਹੈ। ਤੇ ਆਪਾਂ ਨੂੰ ਇਸ ਕਹਾਣੀ ਤੋਂ ਕੀ ਸਿੱਖਿਆ ਮਿਲੀ ਕਿ ਕਿਤੇ ਨਾ ਕਿਤੇ ਸੁਖਪਾਲ ਦੀਆਂ ਗਲਤੀਆਂ ਤੇ ਸੁਖਪਾਲ ਦੀਆਂ ਗਲਤੀਆਂ ਦਾ ਹਰਜਾਨਾ ਸ਼ਾਇਦ ਕੁਲਦੀਪ ਨੂੰ ਹੀ ਭਰਨਾ ਪੈ ਗਿਆ। ਭਰਨਾ ਤਾਂ ਸੁਖਪਾਲ ਨੂੰ ਵੀ ਪਿਆ, ਕਿਉਂਕਿ ਜਵਾਨ ਪੁੱਤ ਚਲਾ ਗਿਆ, ਪਰ ਕੁਲਦੀਪ ਵਾਸਤੇ ਜ਼ਿੰਦਗੀ ਜਿਹੜੀ ਸੀ ਖਤਮ ਹੋ ਗਈ ਇੱਕ ਤਰ੍ਹਾਂ ਦੀ, ਕਿਉਂਕਿ ਅੱਜ ਉਹ ਝੱਲੀ ਕਮਲੀ ਹੋਈ ਫਿਰਦੀ ਹੈ। ਕੋਈ ਉਹਨੂੰ ਕੋਈ ਪੁੱਛਦਾ ਹੈ ਤਾਂ ਉਹ ਬੋਲਦੀ ਨਹੀਂ ਹੈ, ਜੇ ਬੋਲਦੀ ਹੈ ਤਾਂ ਉਹ ਰੋਂਦੀ ਰਹਿੰਦੀ ਹੈ, ਨਹੀਂ ਤਾਂ ਉਹ ਚੁੱਪ ਕਰਕੇ ਆਪਦੇ ਕਮਰੇ ਦੇ ਵਿੱਚ ਬੈਠੀ ਰਹਿੰਦੀ ਹੈ, ਕਿਸੇ ਨਾਲ ਗੱਲ ਨਹੀਂ ਕਰਦੀ, ਬਾਤ ਨਹੀਂ ਕਰਦੀ। ਉਹਨੂੰ ਰੋਟੀ ਦੇ ਦਿਓ ਤੇ ਖਾ ਲੈਂਦੀ ਹੈ, ਜੇ ਨਾ ਦਿਓ ਤਾਂ ਰੋਟੀ ਵੀ ਨਹੀਂ ਖਾਂਦੀ। ਤੇ ਇੱਕ ਮਾਂ ਦਾ ਇੰਨਾ ਦੁੱਖ ਭਰਿਆ ਅੰਤ ਕਹਾਣੀ, ਹਜੇ ਮਾਂ ਜਿਉਂਦੀ ਹੈ ਪਰ ਬੱਚਾ ਚਲਾ ਗਿਆ ਹੈ। ਤੇ ਸਾਨੂੰ ਇਸ ਕਹਾਣੀ ਤੋਂ ਸਿੱਖਣ ਨੂੰ ਕੀ ਮਿਲਿਆ ਕਿ ਇੱਕ ਤਾਂ ਇਨਸਾਨ ਨੂੰ ਗਲਤੀਆਂ ਸੋਚ ਸਮਝ ਕੇ ਕਰਨੀਆਂ ਚਾਹੀਦੀਆਂ ਨੇ। ਕਿਤੇ ਨਾ ਕਿਤੇ ਸਾਨੂੰ ਉਹਨਾਂ ਗਲਤੀਆਂ ਦਾ ਹਰਜਾਨਾ ਭਰਨਾ ਪਏਗਾ। ਜੋ ਸੁਖਪਾਲ ਗਲਤ ਕੰਮ ਕਰਦਾ ਰਿਹਾ, ਅੱਜ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਹਨੇਰਾ ਹੋ ਗਿਆ। ਫਿਰ ਉਹਨਾਂ ਨੇ ਸੋਚਿਆ ਕਿ ਆਪਣੇ ਬੇਟੇ ਨੂੰ ਸੁਧਾਰਨ ਦੇ ਲਈ ਦੂਜੇ ਦੀ ਬੇਟੀ ਦਾ ਵੀ ਜਿਹੜੀ ਜ਼ਿੰਦਗੀ ਸੀ, ਉਹ ਵੀ ਖਰਾਬ ਕੀਤੀ। ਹਾਲਾਂਕਿ ਉਹ ਹਾਲੇ ਉਹਦੀ ਵੀ ਸ਼ਾਦੀ ਨਹੀਂ ਹੋਈ ਦੁਬਾਰਾ, ਕਿਉਂਕਿ ਹਜੇ ਟਾਈਮ ਹੀ ਜ਼ਿਆਦਾ ਨਹੀਂ ਹੋਇਆ ਸੀ ਤੇ ਉਹਦੀ ਵੀ ਸ਼ਾਦੀ ਦੁਬਾਰਾ ਨਹੀਂ ਹੋਈ। ਪਰ ਚਲੋ, ਉਹ ਲੜਕੀ ਹੈ, ਉਹਦੀ ਤਾਂ ਸ਼ਾਦੀ ਹੋ ਜਾਏਗੀ ਦੁਬਾਰਾ, ਕਿਉਂਕਿ ਸਾਰੀ ਦੁਨੀਆ ਨੂੰ ਉਹਦੀ ਹਕੀਕਤ ਪਤਾ ਲੱਗ ਗਈ ਕਿ ਵੀ ਇਹਦੇ ਨਾਲ ਇਹ ਹਾਦਸਾ ਹੋਇਆ। ਪਰ ਕੁਲਦੀਪ ਦੀ ਜ਼ਿੰਦਗੀ ਦੇ ਵਿੱਚ ਹਮੇਸ਼ਾ ਲਈ ਹਨੇਰਾ ਛਾ ਗਿਆ। ਹਾਲਾਂਕਿ ਉਹਦੀ ਇੱਕ ਬੇਟੀ ਹੈ, ਪਰ ਬੇਟੇ ਵਾਲਾ ਸੁੱਖ ਉਹਨੂੰ ਕਦੀ ਨਹੀਂ ਮਿਲੇਗਾ। ਦੋਸਤੋ, ਤੁਹਾਨੂੰ ਇਹ ਮੇਰੀ ਕਹਾਣੀ ਕਿਵੇਂ ਦੀ ਲੱਗੀ? ਜੇ ਮੇਰੀ ਇਹ ਕਹਾਣੀ ਚੰਗੀ ਲੱਗੀ ਹੋਵੇ ਤਾਂ ਪਲੀਜ਼ ਕਹਾਣੀ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਤੇ ਜੇ ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ ਤੇ ਬੈਲ ਆਈਕਨ ਪ੍ਰੈਸ ਕਰ ਦਿਓ, ਤਾਂ ਕਿ ਆਉਣ ਵਾਲੀ ਨਵੀਂ ਕਹਾਣੀ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਤੇ ਚਲੋ ਦੋਸਤੋ, ਮੈਨੂੰ ਦਿਓ ਤੁਸੀਂ ਇਜਾਜ਼ਤ ਤੇ ਫਿਰ ਆਪਾਂ ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਲੈ ਕੇ। ਤਦ ਤੱਕ ਤੁਸੀਂ ਸਾਰੇ ਖੁਸ਼ ਰਹੋ, ਹੱਸਦੇ ਰਹੋ ਤੇ ਮੁਸਕਰਾਉਂਦੇ ਰਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਮੇਰੀਆਂ ਕਹਾਣੀਆਂ, ਮੇਰੀਆਂ ਚਰਚਾ ਨੂੰ ਇੰਨਾ ਪਿਆਰ ਦੇਣ ਵਾਸਤੇ।